अस्सलाम वालेकुम अस्सलाम, ईद का है यारो ये पयाम, ये ईद का त्योहार है, खुशियों का है त्योहार। ये ईद का त्योहार है, खुशियों का है त्योहार, ना तेरा है ना मेरा है, ये सबका है त्योहार। ये प्यार का पैगाम है, ये प्यार का पैगाम। मुबारक Eid Mubarak, मुबारक Eid Mubarak, मुबारक Eid Mubarak, मुबारक Eid Mubarak.
ਭਾਈਚਾਰਕ ਸਾਂਝ ਅਤੇ ਕੁਰਬਾਨੀ ਦਾ ਪ੍ਰਤੀਕ ਈਦ ਅਲ ਅਧਾ ਯਾਨੀ ਬਕਰੀਦ ਦਾ ਤਿਉਹਾਰ ਅੱਜ ਮਨਾਇਆ ਜਾ ਰਿਹਾ ਹੈ। ਮਸਜਿਦਾਂ ਵਿੱਚ ਈਦ ਦੀ ਨਮਾਜ਼ ਅਦਾ ਕੀਤੀ ਜਾ ਰਹੀ ਹੈ। ਲੋਕ ਗਲੇ ਲੱਗ ਕੇ ਇੱਕ ਦੂਜੇ ਨੂੰ ਈਦ ਦੀ ਵਧਾਈ ਦੇ ਰਹੇ ਨੇ। ਈਦ ਅਲ ਅਧਾ ਦਾ ਤਿਉਹਾਰ ਪੈਗੰਬਰ ਅਬਰਾਹਮ ਵੱਲੋਂ ਪੁੱਤਰ ਦੀ ਕੁਰਬਾਨੀ ਦਿੱਤੇ ਜਾਣ ਦੀ ਯਾਦ 'ਚ ਮਨਾਇਆ ਜਾਂਦਾ ਹੈ। ਅੱਜ ਦੇ ਦਿਨ ਮੁਸਲਿਮ ਭਾਈਚਾਰਾ ਬੱਕਰੇ ਤੇ ਹੋਰ ਜਾਨਵਰਾਂ ਦੀ ਬਲੀ ਦਿੰਦਾ ਹੈ। ਮੀਟ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, ਇੱਕ ਹਿੱਸਾ ਪਰਿਵਾਰ ਲਈ, ਇੱਕ ਦੋਸਤਾਂ ਰਿਸ਼ਤੇਦਾਰਾਂ ਲਈ ਅਤੇ ਇੱਕ ਹਿੱਸਾ ਗਰੀਬਾਂ ਅਤੇ ਲੋੜਵੰਦਾਂ ਲਈ। ਚੰਡੀਗੜ੍ਹ ਦੀ ਜਾਮਾ ਮਸਜਿਦ ਵਿੱਚ ਈਦ ਮੌਕੇ ਖੂਬ ਰੌਣਕਾਂ ਲੱਗੀਆਂ।
तमाम त्यौहार जो है हमें भाईचारे के सबक देते हैं और भाईचारे की शिक्षा देते हैं। हम सबको खुदा के नाम पर एक दूसरे के हम बंदे हैं, खुदा के बंदे हैं और हम आपस में भाई भाई हैं। हम सबको इसी तरह एक दूसरे के खुशियों में और त्योहारों में शामिल होना चाहिए। अपनी तरफ से, अपनी पूरी कम्युनिटी की तरफ से ईद की बहुत बहुत मुबारकबाद देता हूँ।
अस्सलाम वालेकुम रहमतुल्लाहि व बरकातुहू। मेरी तरफ से सारे भाइयों के लिए Eid Mubarak है।
आज बकरा ईद है और मेरी तरफ से बकरा ईद की पूरे देशवासियों को बहुत बहुत मुबारक हो।
ਪੰਜਾਬ ਦੇ ਬਾਕੀ ਸ਼ਹਿਰਾਂ ਵਿੱਚ ਵੀ ਈਦ ਦੀਆਂ ਰੌਣਕਾਂ ਵੇਖਣ ਵਾਲੀਆਂ ਨੇ। ਬਠਿੰਡਾ ਦੀ ਈਦਗਾਹ 'ਚ ਭਾਰੀ ਗਿਣਤੀ ਮੁਸਲਿਮ ਭਾਈਚਾਰੇ ਨੇ ਈਦ ਦੀ ਨਮਾਜ਼ ਅਦਾ ਕੀਤੀ।
ਮੇਰੀ ਸਭ ਤੋਂ ਪਹਿਲਾਂ ਤਾਂ ਅਸਲਾਮ ਅਲੈਕੁਮ ਵਰਹਿਮਤੁল্ਲਾਹ ਵਬਰਕਾਤੁਹੂ। ਮੈਂ ਸਾਰੇ ਹੀ ਮੁਸਲਿਮ ਭਾਈਚਾਰੇ ਨੂੰ ਔਰ ਦੂਸਰੇ ਭਾਈਚਾਰੇ ਨੂੰ ਇਸ ਈਦ ਮੁਬਾਰਕ ਦਿੰਦਾ ਹਾਂ ਔਰ ਆਪਸ ਵਿੱਚ ਦੀ ਭਾਈਚਾਰਾ ਸੁੱਖ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕਰਦਾ ਹਾਂ।
ਇਸ ਤਿਉਹਾਰ ਦੇ ਵਿੱਚ ਅਸੀਂ ਸਾਰਿਆਂ ਨੇ ਪਹਿਲਾਂ ਬਕਰਾਈਦ ਦੀ ਨਮਾਜ਼ ਅਦਾ ਕੀਤੀ ਹੈ। ਨਮਾਜ਼ ਅਦਾ ਕਰਨ ਤੋਂ ਬਾਅਦ ਸਾਰੇ ਮੁਸਲਮਾਨ ਭਾਈ ਫਿਰ ਕੁਰਬਾਨੀ ਦੇਣਗੇ। ਇਹਦੇ ਵਿੱਚ ਬੱਕਰਿਆਂ ਦੀ ਜਿਹੜਾ ਹੈਗਾ ਉਹਨੂੰ ਹਲਾਲ ਕੀਤਾ ਜਾਂਦਾ ਹੈਗਾ। ਫਿਰ ਉਹਦੇ ਗੋਸ਼ਤ ਜਿਹੜਾ ਹੈਗਾ ਉਹਦੀ ਤਿੰਨ ਢੇਰੀਆਂ ਬਣਾ ਕੇ ਇੱਕ ਜਿਵੇਂ ਗਰੀਬ ਲੋਕਾਂ ਦੇ ਵਿੱਚ, ਇੱਕ ਰਿਸ਼ਤੇਦਾਰਾਂ ਦੇ ਵਿੱਚ, ਇੱਕ ਆਪਣੇ ਲਈ ਰੱਖ ਲਈ ਜਾਂਦੀ ਹੈਗੀ।
ਇਹ ਤਿਉਹਾਰ ਜਿਹੜਾ ਸਾਡਾ ਜਿਹੜਾ ਤਿਉਹਾਰ ਆ, ਬਕਰੀਦ ਦਾ ਤਿਉਹਾਰ ਆ, ਔਰ ਈਦ ਤੋਂ 2.25 ਮਹੀਨੇ ਬਾਅਦ ਇਹ ਤਿਉਹਾਰ ਆਉਂਦਾ ਹੈ। ਪਹਿਲਾਂ ਈਦ ਹੁੰਦੀ ਹੈ, ਮਿੱਠੀ ਈਦ ਹੁੰਦੀ ਹੈ, ਇਹ ਬਕਰੀਦ ਆ, ਇਹ ਔਰ ਕੁਰਬਾਨੀ ਵਾਲੀ ਬਕਰੀਦ ਬੋਲਦੇ ਹਾਂ ਇਸ ਨੂੰ। ਔਰ ਅੱਜ ਇੱਥੇ ਜਿਹੜੇ ਆਪਣੇ ਭਾਈਚਾਰਾ ਦੀ ਦੁਆ ਕੀਤੀ ਗਈ, ਖਾਸ ਕਰ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ, ਔਰ ਸਾਡੇ ਹਿੰਦੁਸਤਾਨ ਵਾਸਤੇ ਦੁਆ ਕੀਤੀ ਗਈ, ਔਰ ਖਾਸ ਕਰਕੇ ਜੰਮੂ ਕਸ਼ਮੀਰ ਵਿੱਚ ਜੋ ਕਾਫੀ ਦਿਨਾਂ ਤੋਂ, ਕਾਫੀ ਮਹੀਨਿਆਂ ਤੋਂ ਸਥਿਤੀ ਖਰਾਬ ਹੈਗੀ ਆ, ਉੱਥੇ ਵੀ ਦੁਆ ਕੀਤੀ ਗਈ ਕਿ ਸਾਡਾ ਜਿਹੜਾ ਹਿੰਦੁਸਤਾਨ ਆ, ਸਾਡਾ ਜਿਹੜਾ ਪੰਜਾਬ ਆ, ਉਹਦੀ ਦੁਆ ਕੀਤੀ ਗਈ ਹੈ ਕਿ ਸਾਡਾ ਜਿਹੜਾ ਹੱਸਦਾ ਵਸਦਾ ਪੰਜਾਬ ਰਹੇ, ਹਿੰਦੁਸਤਾਨ ਰਹੇ।
ਈਦ ਬਕਰੀਦ ਦੇ ਟਾਈਮ ਤੇ ਮੈਂ ਸਾਰਿਆਂ ਨੂੰ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਿਆਂ ਨੂੰ ਇਹ ਬਕਰੀਦ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਦੇਸ਼ ਅੱਲਾਹ ਤੋਂ ਦੁਆ ਕਰਦਾ ਵੀ ਸਾਡੇ ਦੇਸ਼ ਦੇ ਵਿੱਚ ਸੁੱਖ ਸ਼ਾਂਤੀ, ਹਿੰਦੂ ਮੁਸਲਮ ਭਾਈਚਾਰਾ ਬਣਾਈ ਰੱਖੇ, ਦੇਸ਼ ਦੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ।
ਈਦ ਅਲ ਅਧਾ ਮੁਸਲਿਮ ਭਾਈਚਾਰੇ ਦੇ ਦੋ ਮੁੱਖ ਤਿਉਹਾਰਾਂ ਵਿੱਚੋਂ ਇੱਕ ਹੈ। ABP ਸਾਂਝਾ ਵੱਲੋਂ ਸਭ ਨੂੰ Eid Mubarak.